ਦੇਖੋ, ਪਾਰਲੀਮੈਂਟ ਦੀ ਇਲੈਕਸ਼ਨ ਆ, ਸਭ ਨੂੰ ਪਤਾ ਵਾ ਕਿ ਇਹ ਕੋਈ ਸੂਬੇ ਦੀ ਕੋਈ ਇਲੈਕਸ਼ਨ ਨਹੀਂ ਹੈਗੀ, ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਆ। ਇਹਨਾਂ ਨੂੰ ਐਂ ਲੱਗਦਾ ਕਿ ਬੰਦਾ ਉੱਥੇ ਇਹੋ ਜਿਹਾ ਜਾਣਾ ਚਾਹੀਦਾ ਜਿਹੜਾ ਆਪਣੀ ਗੱਲ ਰੱਖ ਸਕੇ, ਸੰਗਰੂਰ ਦੀ ਗੱਲ ਵੀ ਰੱਖ ਸਕੇ ਤੇ ਪੰਜਾਬ ਦੀ ਗੱਲ ਵੀ ਰੱਖ ਸਕੇ। ਮੇਰਾ ਜਿਹੜਾ ਟਰੈਕ ਰਿਕਾਰਡ ਹੈ ਪਿਛਲੇ 30 ਸਾਲ ਦਾ, ਤਿੰਨ ਦਹਾਕਿਆਂ ਦਾ, ਉਹ ਗੱਲ ਕਰਨ ਦਾ ਹੀ ਹੈ, ਜਦੋਜਹਿਦ ਕਰਨ ਦਾ ਹੀ ਹੈ, ਉਹ ਇੱਕ ਪੰਜਾਬ ਦੇ ਮੁੱਦਿਆਂ ਦੇ ਉੱਤੇ ਖੜਨ ਵਾਲਾ ਹੈਗਾ। ਉਹ ਜਿਹੜੇ 92 ਜਿੱਤੇ ਸੀਗੇ, ਚਲੋ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਬਾਕੀ ਸਾਰੇ ਜਿੱਦਾਂ ਭੱਠੇ ਤੇ ਬੈਠੇ ਲੇਬਰ ਪਥੇਰ ਆ, ਇਹ ਕੋਈ ਗੱਲ ਨਹੀਂ ਕਰਦੇ। ਇਹਨਾਂ ਸਾਹਮਣੇ ਸ਼ੁਭਕਰਨ ਮਰ ਗਿਆ, ਇਹ ਨਹੀਂ ਬੋਲੇ। ਇਹਨਾਂ ਸਾਹਮਣੇ ਇੱਕ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਇਹ ਨਹੀਂ ਬੋਲੇ। ਕਿਸਾਨ ਕੁੱਟੇ ਗਏ, ਇਹ ਨਹੀਂ ਬੋਲੇ। ਭਾਈ ਅੰਮ੍ਰਿਤਪਾਲ ਸਿੰਘ ਐਨਐਸਏ ਲਾ ਕੇ ਬਾਹਰ ਭੇਜਤਾ ਅਸਾਮ ਜੇਲ੍ਹ 'ਚ, ਇਹ ਨਹੀਂ ਬੋਲੇ। ਭਗਵੰਤ ਮਾਨ ਇੱਕ ਪਾਸੇ ਕਹਿ ਰਿਹਾ ਕਿ ਪੰਜਾਬ ਰੰਗਲਾ ਵਾ, ਪੰਜਾਬ ਤੋਂ ਬਹੁਤ ਖਜ਼ਾਨਾ ਭਰਿਆ ਪਿਆ ਵਾ, ਦੂਜੇ ਪਾਸੇ ਤਨਖਾਹ ਨਹੀਂ ਦੇ ਹੋ ਰਹੀਆਂ, ਮੁਲਾਜ਼ਮਾਂ ਦਾ ਡੀਏ ਨਹੀਂ ਦੇ ਹੋ ਰਿਹਾ। ਤੇ ਅੱਜ ਕੱਲ ਸਰਕਾਰ ਨੇ 2500 ਕਰੋੜ ਰੁਪਈਆ ਨਵਾਂ ਕਰਜ਼ਾ ਹੋਰ ਚੱਕਿਆ। ਜਿਹੜੇ ਬੌਂਡਸ ਹੁੰਦੇ ਨੇ ਪੰਜਾਬ ਸਰਕਾਰ ਦੇ, ਉਹਨਾਂ ਨੂੰ ਗਿਰਵੀ ਰੱਖ ਕੇ ਇਹ 2500 ਕਰੋੜ ਤਨਖਾਹ ਦੇਣ ਵਾਸਤੇ ਚੱਕਿਆ, ਸਮਝ ਲਓ ਰੋਜ਼ਮੱਰਾ ਦਾ ਕੰਮ ਚਲਾਉਣ। 70,000 ਕਰੋੜ ਰੁਪਏ ਦਾ ਕਰਜ਼ਾ ਪਹਿਲਾਂ ਚੜ੍ਹਾਤਾ 2 ਸਾਲਾਂ 'ਚ। ਤਾਂ ਕਰਕੇ ਮੈਂ ਇਹਨੂੰ ਐਕਸਪੋਜ਼ ਕਰ ਰਿਹਾ ਪਿੰਡਾਂ ਵਿੱਚ ਕਿ ਇਹ ਰੰਗਲਾ ਨਹੀਂਗਾ, ਤੂੰ ਇਹਨੂੰ ਕੰਗਲਾ ਪੰਜਾਬ।
ਪਰਮਿੰਦਰ ਸਿੰਘ ਢੀਂਡਸਾ ਨਾਲ ਜੋ ਕੁਝ ਕੀਤਾ ਬਾਦਲ ਪਰਿਵਾਰ ਨੇ, ਕਿ ਠੀਕ ਨਹੀਂ, ਉਹ ਸਾਡੇ ਪਾਰਟੀ ਚ ਆ ਜਾਣ, ਤੁਸੀਂ ਇੱਕ ਇਹ ਵੀ।
ਨਹੀਂ, ਉਹ ਮੈਂ ਤਾਂ ਕਿਹਾ ਸੀਗਾ ਕਿ ਦੇਖੋ, ਉਹਨਾਂ ਨੇ ਕਾਫੀ ਅਰਸਾ ਅਕਾਲੀ ਦਲ ਵਿੱਚ ਜਦੋਜਹਿਦ ਕੀਤੀ। ਹੁਣ ਉਹਨੂੰ ਸੁਖਬੀਰ ਬਾਦਲ ਨੇ ਭਰੋਸੇ 'ਚ ਲੈ ਕੇ ਪਾਰਟੀ ਜੁਆਇਨ ਕਰਾ ਲਈ ਤੇ ਮੁੜ ਕੇ ਫਿਰ ਉਹਨਾਂ ਦਾ ਸਿਆਸੀ ਕਤਲ ਕਰਨ ਦੀ ਕੋਸ਼ਿਸ਼ ਕੀਤੀ, ਟਿਕਟ ਨਹੀਂ ਦਿੱਤੀ। ਤਾਂ ਮੈਂ ਕਹਿੰਦਾ ਸੀਗਾ ਵੀ ਜੋ ਉਹਨਾਂ ਨੇ ਤੁਹਾਡੀ ਇੱਜ਼ਤ ਨਹੀਂ ਕੀਤੀ, ਵੀ ਪਰਮਿੰਦਰ ਸ਼ਰੀਫ ਆਦਮੀ, ਤੂੰ ਕਾਂਗਰਸ ਜੁਆਇਨ ਕਰ ਲਾ ਤੇ ਜਿਹੜੀ ਤੇਰੀ ਇੱਜ਼ਤ ਬਹਾਲੀ ਕਰ ਦਾਂਗੇ। ਹੁਣ ਢੀਂਡਸਾ ਸਾਹਿਬ ਤੇ ਏਜ ਹੋ ਗਈ ਨਾ ਉਹਨਾਂ ਦੀ, ਕੰਮ ਤਾਂ ਪਰਮਿੰਦਰ ਨੇ ਕਰਨਾ ਵਾ। ਸੋ ਬੰਦਾ ਚੰਗਾ ਵਾ, ਜੇ ਸਾਡੇ ਕੋਲ ਆ ਜਾਏ ਤਾਂ ਅਸੀਂ ਇੱਜ਼ਤ ਕਰਾਂਗੇ। ਜਿਹੜਾ ਪਰਿਵਾਰ ਇੱਕ ਲੰਬਾ ਅਰਸਾ ਅਕਾਲੀ ਦਲ ਦੇ ਨਾਲ ਰਿਹਾ, ਫਿਰ ਛੱਡ ਕੇ ਚਲੇ ਜਾਣ, ਉਹਨਾਂ ਨੂੰ ਵਾਪਸ ਲਿਆਉਣ ਤੇ ਫਿਰ ਉਹਨਾਂ ਨੂੰ ਜੇ ਸੰਗਰੂਰ ਤੋਂ ਟਿਕਟ ਨਹੀਂ ਦੇਣੀ ਤੇ ਫਿਰ ਉਹਨੂੰ ਕਿਤੇ ਲਾਹੌਰ ਤੋਂ ਤਾਂ ਦੇਣੀ ਨਹੀਂ ਸੀਗੀ। ਇਸ ਕਰਕੇ ਇਹ ਬੇਈਮਾਨੀ ਹੋਈ। ਕੇਜਰੀਵਾਲ ਤਾਂ ਹੁਣ ਬਣ ਗਿਆ ਰਜਵਾੜਾ, ਭਗਵੰਤ ਤਾਂ ਉੱਡਦਾ ਵਾ ਹੁਣ, ਉਹਨੂੰ ਚੁੱਲ੍ਹਿਆਂ ਦੀ ਅੱਗ ਦਿਸਣੋਂ ਬੰਦ ਹੋ ਗਈ ਆ, ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦਾ। ਮੈਂ ਤਾਂ ਸਿੱਧੂ ਮੂਸੇਵਾਲੇ ਦੇ ਕਤਲ ਦਾ ਚਲਾਨ ਪੇਸ਼ ਕੀਤਾ। ਉਹਦੇ ਵਿੱਚ ਜਿਹੜਾ 4 ਨੰਬਰ ਸੀਰੀਅਲ ਤੇ ਮੁੰਡਾ ਵਾ ਕੋਈ ਜੀਵਨ ਜੋਤ ਚਾਹਲ, ਉਹ ਮੀਤ ਹੇਅਰ ਦੇ ਨਾਲ ਇਲੈਕਸ਼ਨ 'ਚ ਕੈਂਪੇਨ ਕਰ ਰਿਹਾ। ਤਾਂ ਮੈਂ ਤਾਂ ਸਿਰਫ ਇਹ ਪੁੱਛਿਆ ਕਿ ਤੁਸੀਂ ਸਿੱਧੂ ਮੂਸੇਵਾਲੇ ਨੂੰ ਇਨਸਾਫ ਤਾਂ ਕੀ ਦੇਣਾ ਸੀਗਾ, ਉਹਦੇ ਕਾਤਲਾਂ ਨੂੰ ਨਾਲ ਲੈ ਕੇ ਘੁੰਮੇ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਸੋ ਸੰਗਰੂਰ ਦੀ ਗੱਲ ਕਰਾਂਗੇ, ਲੋਕ ਸਭਾ ਹਲਕਾ ਸੰਗਰੂਰ ਤੋਂ ਸੁਖਪਾਲ ਸਿੰਘ ਖਹਿਰਾ ਕਾਂਗਰਸ ਦੇ ਉਮੀਦਵਾਰ ਨੇ। ਕੰਪੇਨ ਲਗਾਤਾਰ ਜਾਰੀ ਆ, ਮੀਟਿੰਗਾਂ ਚੱਲ ਰਹੀਆਂ ਨੇ। ਸੋ ਸਾਡੇ ਨਾਲ ਮੌਜੂਦ ਨੇ। ਖਹਿਰਾ ਸਾਹਿਬ, ਕਿਵੇਂ ਚੱਲ ਰਹੀ ਹੈ ਕੰਪੇਨ ਜੀ?
ਬਸ ਪਰਮਾਤਮਾ ਦੀ ਕਿਰਪਾ ਨਾਲ, ਲੋਕਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਚੱਲ ਰਹੀ ਜੀ।
ਠੀਕ ਹੈ, ਕੀ ਲੱਗਦਾ ਰਿਸਪੌਂਸ ਕਿਵੇਂ ਦਾ ਮਿਲ ਰਿਹਾ ਤੇ ਲੋਕਾਂ ਦੀ ਕੀ ਡਿਮਾਂਡਸ ਕੀ ਨੇ, ਮਤਲਬ ਕਿਵੇਂ ਦਾ ਲੱਗਦਾ ਸੰਗਰੂਰ ਦਾ ਵੀ ਕੀ ਮੰਗਾਂ ਨੇ, ਕੀ ਚਾਹੁੰਦੇ ਨੇ?
ਦੇਖੋ, ਪਾਰਲੀਮੈਂਟ ਦੀ ਇਲੈਕਸ਼ਨ ਆ, ਸਭ ਨੂੰ ਪਤਾ ਵਾ ਕਿ ਇਹ ਕੋਈ ਸੂਬੇ ਦੀ ਕੋਈ ਇਲੈਕਸ਼ਨ ਨਹੀਂ ਹੈਗੀ, ਦੇਸ਼ ਦੀ ਪਾਰਲੀਮੈਂਟ ਦੀ ਇਲੈਕਸ਼ਨ ਆ। ਇਹਨਾਂ ਨੂੰ ਐਂ ਲੱਗਦਾ ਕਿ ਬੰਦਾ ਉੱਥੇ ਇਹੋ ਜਿਹਾ ਜਾਣਾ ਚਾਹੀਦਾ ਜਿਹੜਾ ਆਪਣੀ ਗੱਲ ਰੱਖ ਸਕੇ, ਸੰਗਰੂਰ ਦੀ ਗੱਲ ਵੀ ਰੱਖ ਸਕੇ ਤੇ ਪੰਜਾਬ ਦੀ ਗੱਲ ਵੀ ਰੱਖ ਸਕੇ। ਤੋ ਮੈਨੂੰ ਲੱਗਦਾ ਵਾ ਕਿ ਮੇਰਾ ਜਿਹੜਾ ਟਰੈਕ ਰਿਕਾਰਡ ਹੈ ਪਿਛਲੇ 30 ਸਾਲ ਦਾ, ਤਿੰਨ ਦਹਾਕਿਆਂ ਦਾ, ਉਹ ਗੱਲ ਕਰਨ ਦਾ ਹੀ ਹੈ, ਜਦੋਜਹਿਦ ਕਰਨ ਦਾ ਹੀ ਹੈ, ਉਹ ਇੱਕ ਪੰਜਾਬ ਦੇ ਮੁੱਦਿਆਂ ਦੇ ਉੱਤੇ ਖੜਨ ਵਾਲਾ ਹੈਗਾ। ਤੋ ਇਸ ਕਰਕੇ ਮੈਨੂੰ ਬਹੁਤ ਚੰਗਾ ਰਿਸਪੌਂਸ ਆ। ਨੌਜਵਾਨ ਤਬਕਾ ਸਾਰਾ ਬੜਾ ਚਾਹੁੰਦਾ ਵਾ ਕਿ ਸਾਡਾ ਨੁਮਾਇੰਦਾ ਜਿਹੜਾ ਘੱਟੋ ਘੱਟ ਇਹਨਾਂ ਵਾਂਗੂ ਬੰਧੂਆ ਮਜ਼ਦੂਰ ਨਾ ਹੋਵੇ ਜਿਹੜੇ 92 ਜਿੱਤੇ ਸੀਗੇ। ਚਲੋ ਕੁੰਵਰ ਵਿਜੇ ਪ੍ਰਤਾਪ ਨੂੰ ਛੱਡ ਕੇ ਬਾਕੀ ਸਾਰੇ ਜਿੱਦਾਂ ਭੱਠੇ ਤੇ ਬੈਠੇ ਲੇਬਰ ਪਥੇਰ ਆ, ਇਹ ਕੋਈ ਗੱਲ ਨਹੀਂ ਕਰਦੇ। ਇਹਨਾਂ ਸਾਹਮਣੇ ਸ਼ੁਭਕਰਨ ਮਰ ਗਿਆ, ਇਹ ਨਹੀਂ ਬੋਲੇ। ਇਹਨਾਂ ਸਾਹਮਣੇ ਇੱਕ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ, ਇਹ ਨਹੀਂ ਬੋਲੇ। ਕਿਸਾਨ ਕੁੱਟੇ ਗਏ, ਇਹ ਨਹੀਂ ਬੋਲੇ। ਭਾਈ ਅੰਮ੍ਰਿਤਪਾਲ ਸਿੰਘ ਐਨਐਸਏ ਲਾ ਕੇ ਬਾਹਰ ਭੇਜਤਾ ਅਸਾਮ ਜੇਲ੍ਹ 'ਚ, ਇਹ ਨਹੀਂ ਬੋਲੇ। ਸੋ ਐਂ ਲੱਗਦਾ ਇਹਨਾਂ ਨੂੰ ਕਿ ਹਾਂ ਵੀ ਖਹਿਰੇ 'ਚ ਘੱਟੋ ਘੱਟ ਇਹ ਜਾਨ ਹੈਗੀ ਹੈ ਕਿ ਡਰੂਗਾ ਨਹੀਂ ਔਰ ਸਾਡੀ ਗੱਲ ਠੀਕ ਰੱਖੇਗਾ।
ਬਿਲਕੁਲ। ਪਰਮਿੰਦਰ ਸਿੰਘ ਢੀਂਡਸਾ ਲਈ ਤੁਹਾਡੀ ਇੱਕ ਟਿੱਪਣੀ ਆਈ ਸੀ ਕਿ ਪਰਮਿੰਦਰ ਸਿੰਘ ਢੀਂਡਸਾ ਨਾਲ ਜੋ ਕੁਝ ਕੀਤਾ ਬਾਦਲ ਪਰਿਵਾਰ ਨੇ ਕਿ ਠੀਕ ਨਹੀਂ, ਉਹ ਸਾਡੇ ਪਾਰਟੀ 'ਚ ਆ ਜਾਣ, ਤੁਸੀਂ ਇੱਕ ਇਹ ਵੀ
ਨਹੀਂ, ਉਹ ਮੈਂ ਤਾਂ ਕਿਹਾ ਸੀਗਾ ਕਿ ਦੇਖੋ, ਉਹਨਾਂ ਨੇ ਕਾਫੀ ਅਰਸਾ ਅਕਾਲੀ ਦਲ ਵਿੱਚ ਜਦੋਜਹਿਦ ਕੀਤੀ, ਹੁਣ ਉਹਨੂੰ ਸੁਖਬੀਰ ਬਾਦਲ ਨੇ ਭਰੋਸੇ 'ਚ ਲੈ ਕੇ ਪਾਰਟੀ ਜੁਆਇਨ ਕਰਾ ਲਈ ਤੇ ਮੁੜ ਕੇ ਫਿਰ ਉਹਨਾਂ ਦਾ ਸਿਆਸੀ ਕਤਲ ਕਰਨ ਦੀ ਕੋਸ਼ਿਸ਼ ਕੀਤੀ, ਟਿਕਟ ਨਹੀਂ ਦਿੱਤੀ। ਤਾਂ ਮੈਂ ਕਹਿੰਦਾ ਸੀਗਾ ਵੀ ਜੋ ਉਹਨਾਂ ਨੇ ਤੁਹਾਡੀ ਇੱਜ਼ਤ ਨਹੀਂ ਕੀਤੀ, ਵੀ ਪਰਮਿੰਦਰ ਸ਼ਰੀਫ ਆਦਮੀ ਹੈ, ਤੂੰ ਕਾਂਗਰਸ ਜੁਆਇਨ ਕਰ ਲਾ ਤੇ ਜਿਹੜੀ ਤੇਰੀ ਇੱਜ਼ਤ ਬਹਾਲੀ ਕਰ ਦਾਂਗੇ। ਹੁਣ ਢੀਂਡਸਾ ਸਾਹਿਬ ਤੇ ਏਜ ਹੋ ਗਈ ਨਾ ਉਹਨਾਂ ਦੀ, ਕੰਮ ਤਾਂ ਪਰਮਿੰਦਰ ਨੇ ਕਰਨਾ ਵਾ। ਸੋ ਬੰਦਾ ਚੰਗਾ ਵਾ, ਜੇ ਸਾਡੇ ਕੋਲ ਆ ਜਾਏ ਤਾਂ ਅਸੀਂ ਇੱਜ਼ਤ ਕਰਾਂਗੇ।
ਠੀਕ ਹੈ, ਬਾਕੀ ਤੁਹਾਨੂੰ ਕੀ ਲੱਗਦਾ ਵੀ ਕਮਿਟਮੈਂਟ ਪਹਿਲਾਂ ਹੋਈ ਸੀ ਜਾਂ ਉਸ ਤੋਂ ਬਾਅਦ ਕਿਵੇਂ ਗੱਲਬਾਤ ਹੋਈ ਸੀ?
ਦੇਖੋ, ਅੰਡਰਸਟੂਡ ਹੈ ਨਾ ਜੀ ਕਿ ਜਿਹੜਾ ਪਰਿਵਾਰ ਇੱਕ ਲੰਬਾ ਅਰਸਾ ਅਕਾਲੀ ਦਲ ਦੇ ਨਾਲ ਰਿਹਾ, ਫਿਰ ਛੱਡ ਕੇ ਚਲੇ ਜਾਣ, ਉਹਨਾਂ ਨੂੰ ਵਾਪਸ ਲੈ ਆਉਣ ਤੇ ਫਿਰ ਉਹਨਾਂ ਨੂੰ ਜੇ ਸੰਗਰੂਰ ਤੋਂ ਟਿਕਟ ਨਹੀਂ ਦੇਣੀ ਤੇ ਫਿਰ ਉਹਨੂੰ ਕਿਤੇ ਲਾਹੌਰ ਤੋਂ ਤਾਂ ਦੇਣੀ ਨਹੀਂ ਸੀਗੀ। ਇਸ ਕਰਕੇ ਇਹ ਬੇਈਮਾਨੀ ਹੋਈ ਉਹਨਾਂ ਨੂੰ।
ਬਿਲਕੁਲ। ਇੱਕ ਤੁਸੀਂ ਅੱਜ ਅਸੀਂ ਸਪੀਚ ਦੇਖਿਆ ਵੀ ਕਾਫੀ ਤੁਸੀਂ ਐਕਸਪਲੇਨ ਕਰ ਰਹੇ ਹੋ ਕੀ?
ਨਹੀਂ, ਮੈਂ ਕਹਿ ਰਿਹਾ ਕਿ ਭਗਵੰਤ ਮਾਨ ਇੱਕ ਪਾਸੇ ਕਹਿ ਰਿਹਾ ਕਿ ਪੰਜਾਬ ਰੰਗਲਾ ਵਾ, ਪੰਜਾਬ ਤੋਂ ਬਹੁਤ ਖਜ਼ਾਨਾ ਭਰਿਆ ਪਿਆ ਵਾ, ਦੂਜੇ ਪਾਸੇ ਤਨਖਾਹ ਨਹੀਂ ਦੇ ਹੋ ਰਹੀਆਂ, ਮੁਲਾਜ਼ਮਾਂ ਦਾ ਡੀਏ ਨਹੀਂ ਦੇ ਹੋ ਰਿਹਾ, ਤੇ ਅੱਜ ਕੱਲ ਸਰਕਾਰ ਨੇ 2500 ਕਰੋੜ ਰੁਪਈਆ ਨਵਾਂ ਕਰਜ਼ਾ ਹੋਰ ਚੱਕਿਆ। ਜਿਹੜੇ ਬੌਂਡਸ ਹੁੰਦੇ ਨੇ ਪੰਜਾਬ ਸਰਕਾਰ ਦੇ, ਉਹਨਾਂ ਨੂੰ ਗਿਰਵੀ ਰੱਖ ਕੇ ਇਹ 2500 ਕਰੋੜ ਤਨਖਾਹ ਦੇਣ ਵਾਸਤੇ ਚੱਕਿਆ, ਸਮਝ ਲਓ ਰੋਜ਼ਮੱਰਾ ਦਾ ਕੰਮ ਚਲਾਉਣ। 70,000 ਕਰੋੜ ਰੁਪਏ ਦਾ ਕਰਜ਼ਾ ਪਹਿਲਾਂ ਚੜ੍ਹਾਤਾ 2 ਸਾਲਾਂ 'ਚ। ਤਾਂ ਕਰਕੇ ਮੈਂ ਇਹਨੂੰ ਐਕਸਪੋਜ਼ ਕਰ ਰਿਹਾ ਪਿੰਡਾਂ ਵਿੱਚ ਕਿ ਇਹ ਰੰਗਲਾ ਨਹੀਂਗਾ, ਤੂੰ ਇਹਨੂੰ ਕੰਗਲਾ ਪੰਜਾਬ ਬਣਾ ਰਿਹਾ।
ਬਿਲਕੁਲ। ਬਾਕੀ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੀ ਤਨਖਾਹ ਕਾਫੀ ਲੇਟ ਹੋਈ ਆ, ਇਹ ਫਿਰ ਉਹੀ ਖਜ਼ਾਨੇ ਕਰਕੇ?
ਸਾਰਿਆਂ ਦੇ ਹਲੇ ਵੀ ਨਹੀਂ ਪਈਆਂ ਜੀ। ਹਾਂ ਹਾਂ।
ਖਜ਼ਾਨੇ ਕਰਕੇ ਹੋਈ ਆ।
ਤਾਂ ਤਾਈਓ ਉਹ ਕਰਜ਼ਾ ਚੁੱਕਿਆ, ਹੁਣ ਸਾਰਿਆਂ ਦੀ ਤਨਖਾਹ ਪਊਗੀ। ਪਰ ਕਰਜ਼ਾ ਚੱਕ ਕੇ ਕਿੰਨੀ ਦੇਰ ਆਪਾਂ ਘਰ ਚਲਾਵਾਂਗੇ? ਆਪਾਂ ਆਪਣੇ ਘਰ ਵਿੱਚ ਕੰਮ ਕਰਦੇ, ਕਿੰਨਾ ਕਰਜ਼ਾ ਚੱਕੀ ਜਾਵਾਂਗੇ? ਅਲਟੀਮੇਟਲੀ ਲੋਨ ਉਹਦਾ ਵਿਆਜ ਨਹੀਂ ਦੇ ਸਕਦੇ। ਇੱਕ ਦਿਨ ਫਿਰ ਕੀ ਹੁੰਦਾ ਵਾ ਕਿ ਜਿਹੜਾ ਪਰਿਵਾਰ ਦਾ ਮੁਖੀ ਆ, ਉਹ ਕਈ ਵਾਰੀ ਇੱਥੇ ਤੇ ਪਹੁੰਚ ਜਾਂਦਾ ਕਿ ਖੁਦਕੁਸ਼ੀ ਕਰ ਲੈਂਦਾ। ਸੋ ਭਗਵੰਤ ਮਾਨ ਜਿਹੜਾ ਪੰਜਾਬ ਨੂੰ ਇੱਕ ਮਾੜੇ ਪਾਸੇ ਆਰਥਿਕ ਤੌਰ ਤੇ ਤਬਾਹੀ ਵੱਲ ਨੂੰ ਲੈ ਕੇ ਜਾ ਰਿਹਾ ਵਾ।
ਠੀਕ ਹੈ। ਬਾਕੀ ਕਿਵੇਂ ਲੱਗਦਾ, ਜਿਵੇਂ ਹੁਣ ਤੁਸੀਂ ਸਾਰੇ ਹਲਕਿਆਂ 'ਚ ਜਾ ਰਹੇ ਹੋ ਤੇ ਬਾਕੀ ਅੱਜ ਵਿਜੇ ਇੰਦਰ ਸਿੰਗਲੇ ਦੇ ਹਲਕੇ 'ਚ ਵੀ ਪਹੁੰਚੇ ਹੋ, ਸਾਰੇ ਹਲਕਿਆਂ 'ਚ ਪੂਰੀ ਟੀਮ ਵਰਕ ਚੱਲ ਰਿਹਾ ਹੁਣ ਇਕੱਠਿਆਂ ਦਾ?
ਹਾਂ ਹਾਂ, ਬਿਲਕੁਲ, ਸਾਡੇ ਸਾਰੇ ਇਕੱਠੇ ਆ ਅਸੀਂ, ਹਰ ਮੁਮਕਿਨ ਪਾਰਟੀ ਪੂਰੀ ਇਕੱਠੀ ਆ, ਵਰਕਰ ਸਾਡੇ ਬਹੁਤ ਸਤਿਕਾਰਯੋਗ ਨੇ। ਬਲਕਿ ਮੈਂ ਤਾਂ ਪਾਰਟੀ ਬਾਜੀ ਤੋਂ ਵੀ ਉੱਤੇ ਉੱਠ ਕੇ ਵੋਟਾਂ ਮੰਗ ਰਿਹਾ। ਮੈਂ ਤਾਂ ਅਕਾਲੀਆਂ ਨੂੰ ਵੀ ਕਹਿ ਰਿਹਾ ਕਿ ਤੁਸੀਂ ਆਓ, ਵੋਟ ਪਾਓ। ਜਿਹੜੇ ਮੁੱਦੇ ਕਦੀ ਸੁਖਬੀਰ ਨੇ ਨਹੀਂ ਉਠਾਏ, ਉਹ ਤਾਂ ਮੈਂ ਉਠਾਏ ਨੇ, ਤੇ ਤੁਸੀਂ ਐਤਕੀ ਮੈਨੂੰ ਪਰਖ ਕੇ ਦੇਖੋ। ਆਮ ਆਦਮੀ ਪਾਰਟੀ ਦੇ ਵਰਕਰ ਵੀ ਬੜੇ ਚੰਗੇ ਨੇ, ਜਜ਼ਬਾਤੀ ਬੰਦੇ ਨੇ, ਸਾਰੇ ਤਾਂ ਨਹੀਂ ਮਾੜੇ ਨਾ ਹੈਗੇ। ਜਿਹੜੇ ਚੰਗੇ ਬੰਦੇ ਉਹਨਾਂ ਨੂੰ ਅਪੀਲ ਕਰਦਾ, ਤੁਸੀਂ ਪਾਓ ਮੈਨੂੰ ਵੋਟਾਂ। ਕੇਜਰੀਵਾਲ ਤਾਂ ਹੁਣ ਬਣ ਗਿਆ ਰਜਵਾੜਾ, ਭਗਵੰਤ ਤਾਂ ਉੱਡਦਾ ਵਾ ਹੁਣ, ਉਹਨੂੰ ਚੁੱਲ੍ਹਿਆਂ ਦੀ ਅੱਗ ਦਿਸਣੋਂ ਬੰਦ ਹੋ ਗਈ ਆ, ਹਜ਼ਾਰ ਹਜ਼ਾਰ ਗਨਮੈਨ ਲਈ ਫਿਰਦੇ ਨੇ। ਸੋ ਇਸ ਕਰਕੇ ਮੌਕਾ ਦੇ ਕੇ ਬਦਲ ਕੇ ਕਰ, ਹਾਂ, ਹੁਣ ਬਦਲਾਵ ਕਰਕੇ ਦੇਖੀਏ ਆਪਾਂ।
ਠੀਕ ਹੈ, ਬਿਲਕੁਲ। ਮੀਤ ਹੇਅਰ ਤੇ ਇੱਕ ਤੁਸੀਂ ਉਹਦੇ ਪ੍ਰੈਸ ਕਾਨਫਰੰਸ ਕੀਤੀ ਤੇ ਉਹਨਾਂ ਨੇ ਉਸ ਤੋਂ ਬਾਅਦ ਤੁਹਾਡਾ ਜਵਾਬ ਦਿੱਤਾ ਕਿ Facebook ਦੇ ਜ਼ਿਆਦਾ ਕਿਤੇ ਨਾ ਕਿਤੇ ਉਹ ਮਤਲਬ ਬਿਨਾਂ ਗੱਲ ਤੋਂ ਕਿ ਕੋਈ
ਜਦੋਂ ਉਹਨਾਂ ਦੇ ਕੋਲ ਕੋਈ ਦਲੀਲ ਦਾ ਜਵਾਬ ਨਾ ਹੋਵੇ। ਮੈਂ ਤਾਂ ਸਿੱਧੂ ਮੂਸੇਵਾਲੇ ਦੇ ਕਤਲ ਦਾ ਚਲਾਨ ਪੇਸ਼ ਕੀਤਾ, ਉਹਦੇ ਵਿੱਚ ਜਿਹੜਾ 4 ਨੰਬਰ ਸੀਰੀਅਲ ਤੇ ਮੁੰਡਾ ਵਾ ਕੋਈ ਜੀਵਨ ਜੋਤ ਚਾਹਲ, ਉਹ ਮੀਤ ਹੇਅਰ ਦੇ ਨਾਲ ਇਲੈਕਸ਼ਨ 'ਚ ਕੈਂਪੇਨ ਕਰ ਰਿਹਾ। ਤਾਂ ਮੈਂ ਤਾਂ ਸਿਰਫ ਇਹ ਪੁੱਛਿਆ ਕਿ ਤੁਸੀਂ ਸਿੱਧੂ ਮੂਸੇਵਾਲੇ ਨੂੰ ਇਨਸਾਫ ਤਾਂ ਕੀ ਦੇਣਾ ਸੀਗਾ, ਉਹਦੇ ਕਾਤਲਾਂ ਨੂੰ ਨਾਲ ਲੈ ਕੇ ਘੁੰਮ ਰਹੇ ਹੋ। ਇਹਦਾ ਜਵਾਬ ਤਾਂ ਉਹਨਾਂ ਕੋਲ ਹੈ ਹੀ ਨਹੀਂਗਾ, ਕਿਉਂਕਿ ਡਾਕੂਮੈਂਟਡ ਪ੍ਰੂਫ ਪੇਸ਼ ਕਰਤਾ, ਫੋਟੋਆਂ ਪੇਸ਼ ਕਰਤੀਆਂ, ਵੀਡੀਓ ਪੇਸ਼ ਕਰਤੀ, ਚਲਾਨ ਦੀ ਕਾਪੀ ਪੇਸ਼ ਕਰਤੀ। ਉਹ ਜਦੋਂ ਕੋਈ ਜਵਾਬ ਨਹੀਂ ਹੁੰਦਾ, ਫਿਰ ਇਦਾਂ ਦੀਆਂ ਟਾਂਚਾਂ ਕਰਦੇ ਹੁੰਦੇ।
ਬਿਲਕੁਲ, ਉਮੀਦਵਾਰ ਸਾਰੇ ਮੈਦਾਨ 'ਚ ਆ ਗਏ, ਬੀਜੇਪੀ ਦੇ ਉਮੀਦਵਾਰ ਸੰਗਰੂਰ ਤੋਂ ਹਜੇ ਮੈਦਾਨ 'ਚ ਆਇਆ ਨਹੀਂ। ਅਰਵਿੰਦ ਖੰਨਾ ਦਾ ਨਾਮ ਵੀ ਚਰਚਾ 'ਚ ਆ ਰਿਹਾ ਕਿ ਅਰਵਿੰਦ ਖੰਨਾ ਹੋ ਸਕਦੇ ਨੇ, ਬੀਜੇਪੀ ਨੂੰ ਕਿਵੇਂ?
ਉਹ ਤਾਂ ਚਲੋ ਬੀਜੇਪੀ ਦਾ ਪੰਜਾਬ ਦੇ ਵਿੱਚ ਕੋਈ ਬਹੁਤਾ ਆਧਾਰ ਨਹੀਂਗਾ। ਸਾਡੀ ਲੜਾਈ ਦੇਸ਼ ਪੱਧਰ ਤੇ ਉਹਨਾਂ ਨਾਲ ਜ਼ਰੂਰ ਹੈਗੀ ਆ, ਲੇਕਿਨ ਪੰਜਾਬ ਬੀਜੇਪੀ ਇਰਰੈਲੇਵੈਂਟ, ਜਿਹੜਾ ਮਰਜ਼ੀ ਆ ਜਾਏ, ਅਸੀਂ ਤਾਂ ਕੀ ਕਰ ਸਕਦੇ ਹਾਂ ਜੀ। ਲੇਕਿਨ ਬੀਜੇਪੀ ਨਾਲ ਜੋ ਉਹਨਾਂ ਨੇ ਕਿਸਾਨਾਂ ਨਾਲ ਦੁਰਵਿਵਹਾਰ ਕੀਤਾ, ਜੋ ਘੱਟ ਗਿਣਤੀਆਂ ਦੇ ਐਂਟੀ ਚੱਲਦੇ ਨੇ, ਸਿੱਖਾਂ, ਮੁਸਲਮਾਨਾਂ ਦੇ, ਈਸਾਈਆਂ, ਦਲਿਤਾਂ, ਜੈਨੀਆਂ, ਬੋਧੀਆਂ ਦੇ, ਉਹ ਮੇਰੇ ਖਿਆਲ ਪੰਜਾਬ ਦੇ ਵਿੱਚ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਜੀ। ਧੰਨਵਾਦ ਜੀ।
Thank you. Sukhpal Singh Khaira Congress party ਦੇ ਉਮੀਦਵਾਰ ਸੰਗਰੂਰ ਤੋਂ ਜੋ ਕੰਪੇਨ ਕਰ ਰਹੇ ਨੇ, ਲਗਾਤਾਰ ਪਿੰਡਾਂ 'ਚ ਜਾ ਰਹੇ ਨੇ ਅਤੇ ਕਹਿ ਰਹੇ ਨੇ ਕਿਉਂਕਿ ਬੀਜੇਪੀ ਦੇ ਉਮੀਦਵਾਰ ਦਾ ਹਜੇ ਐਲਾਨ ਨਹੀਂ ਹੋਇਆ ਕਿ ਬੀਜੇਪੀ ਨਾਲ ਸਾਡਾ ਕੋਈ ਕੰਪੈਰੀਜ਼ਨ ਨਹੀਂ ਅਤੇ ਸਾਡੀ ਕੰਪੇਨ ਲਗਾਤਾਰ ਜਾਰੀ ਆ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.